ਲੱਗ ਗਿਆ ਨਾ ਸੁਖਬੀਰ ਬਾਦਲ ਗੱਡੀ ਦੀ ਛੱਤ ਤੇ ਬਹਿ ਕੇ ਪਾਣੀ ਪੀਣ ਤੇ ਰੋਟੀ ਖਾਣ। ਸਵੇਰੇ ਹੀ ਬਿਠਾ ਲੈਂਦੇ ਨੇ, ਉੱਥੇ ਹੀ ਰੋਟੀ, ਉੱਥੇ ਹੀ ਪਾਣੀ, ਐਂ ਕਰਦਾ ਫਿਰਦਾ, ਸਾਨੂੰ ਬਚਾ ਲਓ, ਸਾਨੂੰ ਬਚਾ। ਉਹ ਤਾਂ ਆਪਦਾ ਪਰਿਵਾਰ ਲੈ ਕੇ ਫਿਰਦੇ ਨੇ ਵੀ ਸਾਨੂੰ ਬਚਾਓ। ਕਿਉਂ ਬਚਾਈਏ? ਠੇਕਾ ਲਿਆ ਤੁਸੀਂ ਤਾਂ ਪੰਜਾਬ ਖਤਮ ਕੀਤਾ। ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀਆਂ ਕਰਵਾਈਆਂ, ਫਿਰ ਪਰਮਾਤਮਾ ਆਪ ਹੀ ਦੇਖਦਾ। ਜਿਹੜੀ ਗੁਰੂ ਸਾਹਿਬ ਦੀ, ਜਿਹੜੀ ਪਰਮਾਤਮਾ ਦੀ ਚੱਕੀ ਹੈ, ਉਹ ਉਹ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ। ਪੀਂ ਹੁਣ ਉਹ ਫਿਰਦੇ ਨੇ ਤੁਰੇ, ਉਹ ਅਕਾਲੀ ਦਲ ਵਾਲੇ, ਉਹ ਕੀ ਉਹਦਾ ਨਾਂ, ਸਾਡਾ ਪਰਿਵਾਰ ਬਚਾਓ ਯਾਤਰਾ ਲੈ ਕੇ। ਉਹ ਪੰਜਾਬ ਬਚਾਓ ਨਹੀਂ, ਉਹ ਪਰਿਵਾਰ ਬਚਾਓ ਹੈ। ਪਰਸੋਂ ਪਰਸੋਂ ਆਪਦੇ ਸਾਲੇ ਦੇ ਇਲਾਕੇ 'ਚ ਫਿਰਦਾ ਸੀ ਵੀ ਇਹਨੂੰ ਬਚਾਓ, ਕੱਲ੍ਹ ਪ੍ਰਾਹੁਣੇ ਦੇ ਇਲਾਕੇ 'ਚ ਫਿਰਦਾ ਸੀ ਪ੍ਰਾਹੁਣਾ ਬਚਾਓ, ਹੈ ਨਾ। ਪੰਜਾਬ ਬਚਾਓ ਨਹੀਂ ਹੈਗਾ ਇਹ, ਉਹ ਤਾਂ ਆਪਦਾ ਪਰਿਵਾਰ ਲੈ ਕੇ ਫਿਰਦੇ ਨੇ ਵੀ ਸਾਨੂੰ ਬਚਾਓ। ਕਿਉਂ ਬਚਾਈਏ? ਠੇਕਾ ਲਿਆ ਤੁਸੀਂ ਤਾਂ ਪੰਜਾਬ ਖਤਮ ਕੀਤਾ, ਕਿਉਂ ਬਚਾਈਏ ਅਸੀਂ ਤੁਹਾਨੂੰ? ਉਹਨਾਂ ਦਾ ਕੋਈ ਏਜੰਡਾ ਨਹੀਂ, ਕੁਛ ਨਹੀਂ। ਲੱਗ ਗਿਆ ਨਾ, ਲੱਗ ਗਿਆ ਨਾ ਸੁਖਬੀਰ ਬਾਦਲ ਗੱਡੀ ਦੀ ਛੱਤ ਤੇ ਬਹਿ ਕੇ ਪਾਣੀ ਪੀਣ ਤੇ ਰੋਟੀ ਖਾਣ। ਪਹਿਲਾਂ ਕਦੇ ਲੱਗਿਆ ਸੀ ਇਹ? ਇਹ ਤੁਸੀਂ ਲਾਇਆ। ਛੱਤ ਤੇ ਬਿਠਾਉਂਦੇ ਆ ਪਹਿਲਾਂ ਉਹਨੂੰ, ਸਵੇਰੇ ਬਿਠਾ ਲੈਂਦੇ ਨੇ ਕਿਉਂਕਿ ਜ਼ਿਆਦਾ ਵਾਰ ਚੜ੍ਹਨਾ ਉਤਰਨਾ ਔਖਾ ਉਹਨੂੰ, ਤੇ ਸਵੇਰੇ ਬਿਠਾ ਲੈਂਦੇ ਨੇ, ਉੱਥੇ ਹੀ ਰੋਟੀ, ਉੱਥੇ ਹੀ ਪਾਣੀ, ਐਂ ਕਰਦਾ ਫਿਰਦਾ, ਸਾਨੂੰ ਬਚਾ ਲਓ, ਸਾਨੂੰ ਬਚਾ ਲਓ। ਕਿਉਂ ਬਈ? ਜਿਨ੍ਹਾਂ ਨੇ ਗੁਰੂ ਸਾਹਿਬ ਦੀ ਬੇਅਦਬੀਆਂ ਕਰਵਾਈਆਂ, ਫਿਰ ਪਰਮਾਤਮਾ ਆਪ ਹੀ ਦੇਖਦਾ। ਜਿਹੜੀ ਗੁਰੂ ਸਾਹਿਬ ਦੀ, ਜਿਹੜੀ ਪਰਮਾਤਮਾ ਦੀ ਚੱਕੀ ਹੈ, ਉਹ ਉਹ ਚੱਲਦੀ ਥੋੜੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ, ਪੀਂਹਦੀ ਬਹੁਤ ਬਰੀਕ ਹੈ। ਸਭ ਪਤਾ ਉਸ ਕਚਹਿਰੀ 'ਚ, ਉਸ ਕਚਹਿਰੀ 'ਚ ਸਭ ਪਤਾ ਕਿ ਕਿਹਨੇ ਕੀ ਪਾਪ ਕੀਤੇ ਨੇ, ਸਭ ਨੂੰ ਫਲ ਪਾਪਾਂ ਦਾ ਭੋਗਣਾ ਪੈਣਾ। ਸੋ ਇਸ ਕਰਕੇ ਅਸੀਂ ਦੋ ਸਾਲ ਹਜੇ ਹੋਏ ਨਹੀਂ, ਚਾਲੀ ਹਜ਼ਾਰ ਤੋਂ ਵੱਧ ਨੌਕਰੀਆਂ ਹੋ ਗਈਆਂ ਜੀ। ਚਾਲੀ ਹਜ਼ਾਰ ਤੁਹਾਡੇ ਚੋਂ ਵੀ ਬਹੁਤ ਸਾਰੇ ਬੈਠੇ ਹੋਣਗੇ ਜਿਨ੍ਹਾਂ ਦੇ ਕਿਸੇ ਨਾ ਕਿਸੇ ਦੋਸਤ ਨੂੰ, ਰਿਸ਼ਤੇਦਾਰ ਨੂੰ ਨੌਕਰੀ ਮਿਲੀ ਹੋਊਗੀ। ਕੋਈ ਪੈਸਾ ਲੱਗਿਆ ਹੋਵੇ ਤਾਂ ਦੱਸ ਦਿਓ, ਜਾਂ ਕਿਸੇ ਐਮ ਐਲ ਏ ਦੀ ਕੋਈ ਜਾਂ ਮੰਤਰੀ ਦੀ ਕੋਈ ਸਿਫਾਰਿਸ਼ ਕਰਕੇ ਇਹੋ ਜਿਹਾ ਬੰਦਾ ਅੱਗੇ ਆ ਗਿਆ ਜਿਹਦੇ ਨੰਬਰ ਘੱਟ ਸੀ, ਜਾਂ ਇਹੋ ਜਿਹਾ ਬੰਦਾ ਜਾਂ ਮੁੰਡਾ ਕੁੜੀ ਕੋਈ ਰਹਿ ਗਿਆ ਜਿਹਦੇ ਨੰਬਰ ਬਹੁਤ ਜ਼ਿਆਦਾ ਸੀ ਪਰ ਸਿਫਾਰਿਸ਼ ਨਹੀਂ ਮਿਲੀ। ਇਹ ਕੰਮ ਹੁੰਦਾ ਨਹੀਂ ਜੀ। ਅਰਵਿੰਦ ਕੇਜਰੀਵਾਲ ਹੋਰਾਂ ਦੀ ਸੋਚ ਦੇ ਵਿੱਚ ਇਹ ਕੰਮ ਹੈ ਨਹੀਂ, ਤੇ ਆਮ ਆਦਮੀ ਪਾਰਟੀ ਦੀ ਸੋਚ ਜਿਹੜੀ ਹੈ ਉਹਦੇ ਵਿੱਚ ਇਹ ਕੰਮ ਹੈ ਨਹੀਂ। ਦਿੱਲੀ 'ਚ ਵੀ ਇੱਦਾਂ ਹੀ ਹੁੰਦਾ, ਪੰਜਾਬ 'ਚ ਵੀ ਇੱਦਾਂ ਹੀ ਹੁੰਦਾ। ਸਰਕਾਰੀ ਨੌਕਰੀਆਂ ਚਾਲੀ ਹਜ਼ਾਰ ਤੋਂ ਵੱਧ ਦੇ ਕੇ ਤੁਹਾਡੇ ਸਾਹਮਣੇ ਖੜ੍ਹੇ ਹਾਂ। ਫੈਕਟਰੀਆਂ ਆ ਰਹੀਆਂ ਨੇ ਵੱਡੇ ਵੱਡੇ, ਜਿਹੜੇ ਕਹਿੰਦੇ ਕਹਾਉਂਦੇ ਟਾਟਾ ਸਟੀਲ ਵਰਗੇ, ਸਨਾਤਨ ਟੈਕਸਟਾਈਲ ਵਰਗੇ ਵੱਡੇ ਵੱਡੇ ਜਿਹੜੇ ਗਰੁੱਪ ਨੇ, ਜਿਹੜੇ ਪਹਿਲਾਂ ਪੰਜਾਬ ਵੱਲ ਆਉਂਦੇ ਨਹੀਂ ਸੀ, ਕਿਉਂਕਿ ਜਦੋਂ ਪੰਜਾਬ 'ਚ ਆਉਂਦੇ ਸੀ ਉਹਨਾਂ ਤੋਂ ਹਿੱਸਾ ਮੰਗਿਆ ਜਾਂਦਾ ਸੀ। ਹੁਣ ਹੁਣ ਅਸੀਂ ਇਹ ਕਹਿੰਦੇ ਆ ਕਿ ਕਿ ਦੋ ਯੂਨਿਟ ਲਾਉਣੇ ਨੇ, ਦੋ ਦੀ ਥਾਂ ਚਾਰ ਲਾ ਲਓ। ਜੇ ਹਜ਼ਾਰ ਮੁੰਡੇ ਕੁੜੀਆਂ ਨੂੰ ਕੰਮ ਦਿੰਦੇ ਹੋ, ਦੋ ਹਜ਼ਾਰ ਨੂੰ ਕੰਮ ਦੇ ਦਿਓ। ਅਸੀਂ ਤੁਹਾਨੂੰ ਕੋਈ ਫਾਈਲ ਨਹੀਂ ਰੋਕਦੇ। ਪੰਦਰਾਂ ਵੀਹ ਦਿਨਾਂ 'ਚ ਤੁਸੀਂ ਆਪਣਾ ਆਪਣਾ ਫੈਕਟਰੀ ਦੀ ਪਹਿਲੀ ਇੱਟ ਲਾ ਕੇ ਬਣਾਉਣੀ ਸ਼ੁਰੂ ਕਰੋ। ਬਹੁਤ ਸਾਰੀਆਂ ਫੈਕਟਰੀਆਂ ਦੇ ਉਦਘਾਟਨ ਵਾਸਤੇ ਮੇਰੇ ਕੋਲ ਆਇਆ ਪਿਆ ਜੀ, ਤੁਸੀਂ ਆ ਕੇ ਜਾਇਓ ਕਦੇ। ਅਸੀਂ ਫੈਕਟਰੀਆਂ ਜਿਹੜੀਆਂ ਨੇ ਉਹ ਬਣਨ ਲੱਗ ਗਈਆਂ। ਕਿਉਂ ਬਣਨ ਲੱਗ ਗਈਆਂ? ਕਿਉਂਕਿ ਕਰਪਸ਼ਨ ਖਤਮ ਹੋ ਗਈ, ਲੀਕੇਜ ਬੰਦ ਕਰਤੀ। ਜਿਹੜੇ ਪਹਿਲਾਂ ਪੈਸੇ ਇੱਧਰ ਉੱਧਰ ਲੀਕ ਹੋ ਜਾਂਦੇ ਸੀ, ਜਿਹੜੇ ਖਾਲਾਂ 'ਚ ਖੱਡਾਂ ਪੈਂਦੀਆਂ ਨੇ, ਉਹ ਖਾਲ ਜਿਹੜਾ ਉਹਦਾ ਪਾਣੀ ਨੱਕੇ ਤੱਕ ਨਹੀਂ ਪਹੁੰਚਦਾ। ਕਿਆਰਾ ਕੌਣ ਹੈ? ਕਿਆਰਾ ਮੇਰਾ ਪੰਜਾਬ ਹੈ। ਪੰਜਾਬ ਨੂੰ ਜੇ ਕਿਆਰਾ ਮੰਨ ਲਈਏ ਇੱਕ, ਤੇ ਜਿਹੜਾ ਟੈਕਸ ਦਾ ਪੈਸਾ ਹੈ ਉਹਨੂੰ ਖਾਲ ਦਾ ਪਾਣੀ ਮੰਨ ਲਈਏ, ਖਜ਼ਾਨਾ ਮੰਨ ਲਈਏ, ਉਹ ਤਾਂ ਫਿਰ ਖਾਲ ਤਾਂ ਕਦੇ ਇੱਧਰ ਟੁੱਟ ਗਿਆ, ਕਦੇ ਇੱਧਰ ਟੁੱਟ ਗਿਆ। ਇਹਨਾਂ ਨੇ ਆਪਣੇ ਆਪਣੇ ਕਿਆਰਿਆਂ ਵਾਲੀ ਨੱਕੇ ਵੱਢ ਰੱਖੇ ਸੀ। ਜਿਹੜਾ ਅਸਲੀ ਨੱਕਾ ਲੋਕਾਂ ਵਾਲਾ, ਉੱਥੇ ਤੱਕ ਤਾਂ ਪਾਣੀ ਦੀ ਘੁੱਟ ਵੀ ਨਹੀਂ ਪਹੁੰਚਦੀ ਸੀ। ਸੋ ਇਸ ਤਾਂ ਕੰਨੀ ਦੇ ਕਿਆਰਿਆਂ ਵਾਂਗੂ ਸੁੱਕੇ ਰਹਿ ਗਏ ਸੀ। ਪਰ ਹੁਣ ਇੱਧਰੋਂ ਉੱਧਰੋਂ ਵੀ ਲੀਕੇਜ ਬੰਦ ਹੋਊਗੀ ਤੇ ਸੁੱਖ ਨਾਲ ਬਹੁਤ ਵਧੀਆ ਵਧੀਆ ਕੰਮ ਕਰਕੇ ਕਮਾਈਆਂ ਰੈਵਨਿਊ ਲੈ ਕੇ ਉਸ ਖਾਲ ਨੂੰ ਵੀ ਵੱਡਾ ਤੇ ਚੌੜਾ ਕਰਕੇ ਲੋਕਾਂ ਵੱਲ ਨੂੰ ਖਜ਼ਾਨੇ ਦਾ ਮੂੰਹ ਕਰਨਾ।